ਹਾਂਜੀ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਕਿਵੇਂ ਹੋ ਸਾਰੇ? ਠੀਕ ਠਾਕ ਠੀਕ ਠਾਕ ਹੋਣੇ ਚਾਹੀਦੇ ਆ। ਮੈਂ ਤੁਹਾਡਾ ਆਪਣਾ ਦੁੱਗਲ ਸਾਹਿਬ, ਸਵਾਗਤ ਹੈ ਸਾਰਿਆਂ ਦਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਨਵਾਂ ਦਿਨ, ਨਵੀਂ ਸਵੇਰ, ਟਾਈਮ ਦੁਪਹਿਰ ਦਾ ਹੋ ਗਿਆ। ਅਸੀਂ ਦੁਪਹਿਰਾ ਦੁਪਹਿਰਾ ਨਹਾ ਧੋ ਕੇ ਫਰੈਸ਼ ਤਿਆਰ ਸ਼ਿਆਰ। ਇਹ ਆ ਹੈਗਾ ਯਾਰ ਰੋਡ ਅੰਬਾਲਾ ਪਿੱਛੇ ਰਹਿ ਗਿਆ, ਅੰਬਾਲੇ ਤੋਂ ਵੀਹ ਕਿਲੋਮੀਟਰ ਅੱਗੇ ਆ ਮਿਰਚੀ ਪੰਪ। ਆ ਇਹ ਮਿਰਚੀ ਹੋ ਗਿਆ, ਇਹ ਪੰਪ ਰਿਲਾਇੰਸ ਦਾ ਬੀਪੀ ਪੰਪ। ਤੇ ਆਪਣਾ ਖੜਾ ਆ ਟਰੱਕ ਉਹ ਸਾਹਮਣੇ ਖੜਾ ਪੰਪ ਤੇ। ਤੇ ਰਾਤ ਸਾਢੇ ਤਿੰਨ ਚਾਰ ਵੱਜ ਗਏ ਸੀ ਆਉਂਦੇ ਹੋਏ, ਹੁਣ ਟਾਈਮ ਹੋ ਗਿਆ ਸਾਢੇ ਬਾਰਾਂ ਦਾ। ਬਲੌਗ ਸਟਾਰਟ ਦੁਪਹਿਰ ਨੂੰ ਕਰਨ ਲੱਗੇ ਆਪਾਂ, ਤੇ ਦੇਖੋ ਇਹ ਕਦ ਤੱਕ ਚੱਲਦਾ ਬਲੌਗ। ਨਵੇਂ ਆਏ ਤਾਂ ਜਰੂਰ ਸਬਸਕ੍ਰਾਈਬ ਕਰਿਓ ਚੈਨਲ ਨੂੰ ਤੇ ਆਪਣੇ ਕਮੈਂਟ ਜਰੂਰ ਕਰਕੇ ਦੱਸਿਓ ਕਿੱਦਾਂ ਦੀ ਲੱਗਦੀ ਹੈ ਵੀਡੀਓ। ਮਿਲਦੇ ਆ ਅੱਗੇ, ਹੁਣ ਰੋਟੀ ਪਾਣੀ ਖਾ ਕੇ ਆਨੇ ਆ ਸਾਹਮਣੇ। ਹੁਣ ਰੋਡ ਤੇ ਪੂਰੀ ਰੌਣਕ ਮੇਲਾ ਹੈ, ਜਾਂਦਾ ਘੋੜਾ ਕਿ ਨਹੀਂ ਤੁਰਿਆ। ਆ ਵੀ ਬਾਈ ਚੱਲਿਆ ਇਧਰੋਂ ਮੋੜ ਕੇ ਹੁਣ ਆਪਣਾ, ਇਹ ਵੀ ਰਾਤ ਦਾ ਹੀ ਖੜਾ ਏ ਬਾਈ, ਤੇ ਇਹ ਵੀ ਹੁਣ ਲੱਗਿਆ ਮੋੜਨ। ਤੇ ਆਪਾਂ ਗੱਡੀ ਉਧਰੋਂ ਕੱਢ ਕੇ ਹੁਣ ਇੱਧਰ ਲਾਤੀ, ਆਪਣੀ ਹਜੇ ਬ੍ਰੇਕ ਆ ਤੇ ਕਿਉਂਕਿ ਆਪਾਂ ਰੈਸਟ ਤੇ ਆ ਹਜੇ। ਸਾਡੀ ਡਿਊਟੀ ਇਹਨਾਂ ਬੜੀਆਂ ਗੱਡੀਆਂ ਦੇ ਉੱਤੇ ਨਾ ਡਿਊਟੀ ਰਾਤ ਨੂੰ ਹੀ ਜ਼ਿਆਦਾਤਰ ਦੇਣੀ ਪੈਂਦੀ ਆ, ਡਿਊਟੀ ਰਾਤ ਹੀ ਹੁੰਦੀ ਆ, ਦਿਨ 'ਚ ਤਾਂ ਬਸ ਸੌਣਾ ਪੈਣਾ ਹੀ ਰਹਿੰਦਾ। ਤੇ ਆ ਚੱਲਿਆ ਬਾਈ, ਕੱਢ ਲਿਆ ਘੋੜਾ ਹੈ, ਤੇਲ ਪਾਊਗਾ ਸ਼ਾਇਦ, ਤੇਲ ਪਾਊਗਾ ਲੱਗਦਾ, ਤੇਲ ਪਵਾ ਕੇ ਫੇਰ ਜਾਊ। ਤੇ ਬਾਕੀ ਆਪਣੀ ਚੱਲਦੀ ਆ ਰੈਸਟ, ਰਾਤ ਨੂੰ ਤੇਲ ਪਵਾ ਕੇ ਇੱਥੇ ਪੰਪ ਤੋਂ ਫਿਰ ਆਪਾਂ ਜਾਵਾਂਗੇ। ਤੇ ਯਾਰ ਲੇਲੈਂਡ ਦਾ ਦਸ ਟਾਇਰਾ ਘੋੜਾ, ਇਹਦੀ ਚਾਸੀ ਲੰਮੀ ਆ, ਜ਼ਿਆਦਾ ਲੰਮੀ ਚਾਸੀ ਹੁੰਦੀ ਹੈ ਘੋੜੇ ਦੀ, ਹੈਨਾ। ਤੇ ਰਾਜਪੁਰੀਏ ਪੁਰੀਏ ਪੁਰੀਏ ਰਾਜਪੁਰੀਏ, ਇਹ ਬਾਈ ਆ ਰਾਜਪੁਰੀਏ। ਬਾਕੀ ਤੁਹਾਨੂੰ ਮੈਂ ਥੋੜਾ ਜਿਹਾ ਇਹਦੇ ਬਾਰੇ ਹੁਣ ਦੱਸਾਂ। ਟਰਾਲੀ ਆਪਣੀ ਦੂਜੀ ਟਰਾਲੀ ਨਾਲੋਂ ਚੌੜੀ ਆ ਜ਼ਿਆਦਾ, ਇਹ ਅੱਧਾ ਕੁ ਫੁੱਟ ਇਹ ਉਹਦੇ ਨਾਲੋਂ ਜ਼ਿਆਦਾ ਚੌੜੀ ਆ ਟਰਾਲੀ, ਹੈਨਾ। ਤੇ ਬਾਕੀ ਉਹਦੇ ਤੇ ਮਸ਼ੀਨਾਂ ਪੂਰੀਆਂ ਪੂਰੀਆਂ, ਅੱਧਾ ਮਤਲਬ ਲੱਗਦੀ। ਹਾਂ, ਮੈਂ ਜ਼ਿਆਦਾ ਮਿਣੀ ਨਹੀਂ, ਅੰਦਾਜ਼ਾ, ਬਾਕੀ ਮਿਣ ਕੇ ਦੱਸੂਗਾ। ਤੇ ਮਸ਼ੀਨ ਲੋਡ ਆ। ਇਹ ਛੇ ਟਾਇਰਾ ਘੋੜਾ, ਇਹਦੀ ਇੱਕ ਦਿੱਕਤ ਆ ਲੋ ਬੈੱਡ ਦੇ ਉੱਪਰ। ਇਹਦੀ ਹੁਣ ਕਮਾਣੀ ਦੇਖੋ ਕਿੰਨੀਆਂ ਦਬੀਆਂ ਹੋਈਆਂ ਆਹ ਕਮਾਣੀ, ਇਹਨੂੰ ਥੋੜਾ ਜਿਹਾ ਉੱਪਰ ਹੋਣਾ ਚਾਹੀਦਾ ਇਹਦੇ, ਜਾਂ ਤਾਂ ਪਟੇ ਵਧਾਉਣੇ ਪੈਣੇ ਆ।
ਤੇ ਇੱਕ ਇਹ ਥੋੜਾ ਜਿਹਾ ਕਿ ਨਾ ਇਹਦੀ ਇਹ ਗਰਮ ਹੁੰਦੀਆਂ ਹੱਬਾਂ, ਜ਼ਿਆਦਾ ਹੱਬ ਗਰਮ ਹੁੰਦੀ ਹੈ ਜਦੋਂ ਚੱਲਦੇ ਆਪਾਂ, ਲਗਾਤਾਰ ਨਹੀਂ ਚੱਲ ਸਕਦੇ, ਹੱਬ ਗਰਮ ਹੁੰਦੀ ਹੈ ਜ਼ਿਆਦਾ। ਤੇ ਕਮਾਣੀਆਂ ਇਹਦੀਆਂ ਇਦਾਂ ਹੀ ਆ, ਹਨਾ, ਤੇ ਕਮਾਣੀਆਂ ਦਬੀਆਂ ਹੀ ਆ ਬਹੁਤ ਜ਼ਿਆਦਾ ਜਦੋਂ ਆਪਾਂ ਚੱਲਦੇ। ਇੱਧਰ ਵੀ ਤੁਹਾਨੂੰ ਮੈਂ ਦਿਖਾ ਦਵਾਂ ਇੱਕ ਵਾਰੀ, ਇੱਧਰ ਵਾਲੀ ਕਮਾਣੀ ਦੇਖੋ, ਹੈ ਨਾ, ਕਿੰਨੀਆਂ ਦਬੀਆਂ ਹੋਈਆਂ ਤੇ ਪੂਰਾ ਥੱਲੇ ਨੂੰ ਲੱਫਦੀਆਂ। ਬੈਕ ਸਾਈਡ ਤੇ ਵੀ ਦਿਖਾ ਦਿੰਦਾ। ਉੱਦਾਂ ਨਹੀਂ ਕੋਈ ਦਿੱਕਤ, weight ਨੂੰ ਕੋਈ ਦਿੱਕਤ ਨਹੀਂ ਗੱਡੀ ਨੂੰ, ਜਾਨ ਬਹੁਤ ਆ ਗੱਡੀ 'ਚ, ਹੈਵੀ ਗੱਡੀ ਆ, ਕੋਈ ਪ੍ਰੋਬਲਮ ਨਹੀਂ, ਹਨਾ, ਗੱਡੀ ਨੂੰ ਕੋਈ ਦਿੱਕਤ ਨਹੀਂ ਆ, ਚੱਲਦੀ ਆ, ਕੋਈ ਇਦਾਂ ਦੀ ਕੋਈ ਗੱਲ ਨਹੀਂ ਆ, ਬਟ ਲੋਡ ਦਾ ਕੋਈ ਪ੍ਰੋਬਲਮ ਨਹੀਂ ਆ। ਪਰ ਚੱਕਰ ਇਹੀ ਆ, ਇੱਕੋ ਦਿੱਕਤ ਆ ਵੀ ਜਿੱਦਾਂ ਹੁਣ ਛੇ ਟਾਇਰ, ਵੈਸੇ ਲੋ ਬੈੱਡ ਨੂੰ ਦਸ ਟਾਇਰਾ ਘੋੜਾ ਸਹੀ ਰਹਿੰਦਾ ਮੇਰੇ ਮੇਰੇ ਹਿਸਾਬ ਨਾਲ, ਦਸ ਟਾਇਰਾ ਕਿਸੇ ਪਾਸੇ ਨੂੰ ਹਿਲਦਾ ਨਹੀਂ। ਇਹ ਛੇ ਟਾਇਰਾ ਘੋੜਾ ਇਹ ਮਤਲਬ ਇਹ ਥੋੜਾ ਜਿਹਾ ਇੱਕ ਤਾਂ ਹੱਬਾਂ ਇਹਦੀਆਂ ਗਰਮ ਹੋਣ ਲੱਗ ਗਈਆਂ, ਇਹ ਦੂਜੀ ਹੱਬਾ ਇਹ ਗਰਮ ਹੁੰਦੀ ਹੈ। ਤੇ ਮੇਰਾ ਓਪੀਨੀਅਨ ਅਗਰ ਬੰਦਾ ਕੋਈ ਪੁੱਛੇ ਤੇ ਬਾਕੀ ਪਟੇ ਤੁਹਾਨੂੰ ਵਧਾਉਣੇ ਪੈਣੇ ਆ ਜੇ ਤੁਹਾਡੇ ਕੋਲ weight overload ਜ਼ਿਆਦਾ ਹੈ, ਮਤਲਬ ਅੱਜ ਦਾ ਲੋ ਬੈੱਡ ਵਗੈਰਾ ਚੱਲਦੇ ਆ, ਇਹਦੇ ਬਾਰੇ ਵਧਾਉਣੇ ਹੀ ਪੈਣੇ ਆ, ਪਟੇ ਇੱਕ ਦੋ ਪਾਉਣੇ ਪੈਣੇ ਆਪਣੇ ਵੱਲੋਂ। ਤੇ ਵੈਸੇ ਤਾਂ ਕੰਪਨੀ ਵੱਲੋਂ ਇਹ ਚੁਰੰਜਾ ਟਨ ਪਾਸ ਆ, ਕੋਈ ਦਿੱਕਤ ਨਹੀਂ। ਇੰਨਾ weight ਵੀ ਮਸ਼ੀਨ ਦਾ ਇਹਦਾ ਹੈ ਨਹੀਂ, ਜ਼ਿਆਦਾ weight machine ਦਾ ਨਹੀਂ ਹੈ, ਹਨਾ। ਤੇ ਇਹ ਆਪਾਂ ਆਏ ਆ, ਮੇਰਾ ਵੀਰ ਇੱਕ ਮੈਸੇਜ ਕਰਦਾ ਸੀ ਵੀ ਤੁਸੀਂ ਊਨੇ ਵਾਲੇ ਰੋਡ ਤੇ ਸ਼ਾਇਦ। ਹਾਂ ਵੀਰੇ, ਇਹ ਆਪਾਂ ਆਏ ਆ ਜਿਹੜਾ ਨਦੌਨ ਆਉਂਦਾ ਆ, ਹਿਮਾਚਲ 'ਚ ਪੈਂਦਾ ਨਦੌਨ। ਨਦੌਨ ਸ਼ਹਿਰ ਤੋਂ ਆਪਾਂ ਚੱਲ ਕੇ ਤੇ ਜਾ ਰਹੇ ਆ। ਹੁਣ ਆਪਾਂ ਖੜੇ ਆ ਅੰਬਾਲੇ। ਅੰਬਾਲਾ ਇਹ ਮਿਰਚੀ ਪੰਪ ਹੈ, ਭਾਰਤ ਪੈਟਰੋਲੀਅਮ ਦਾ ਪੰਪ ਆ, ਬੀਪੀ ਪੰਪ ਦੇ ਉੱਤੇ ਖੜੇ ਆ। ਤੇ ਹੁਣ ਆਪਣੀ ਅੱਜ ਦੀ ਦਿਨ ਦੀ ਬ੍ਰੇਕ ਆ। ਚਾਰ ਵਜੇ ਸੁੱਤੇ ਸੀ ਤੇ ਚਾਰ ਵਜੇ ਸੋ ਕੇ ਫਿਰ ਆਪਾਂ ਪੂਰਾ ਦਿਨ ਰੈਸਟ, ਰਾਤ ਨੂੰ ਚੱਲਣਾ। ਇਹ ਚੱਲਾਂਗੇ ਰਾਤ ਨੂੰ ਅੱਜ ਦਾ ਸਫ਼ਰ। ਤੇ ਆ ਬਾਈ ਨੇ ਤੇਲ ਪਾਉਣ ਲੱਗ ਗਿਆ ਪੰਪ ਤੇ। ਤੇ ਅੱਜ ਦਾ ਰਾਤ ਨੂੰ ਸਫ਼ਰ ਦੇਖੋ ਕਿੰਨਾ ਨਿਕਲਦਾ। ਆ ਦੇਖੋ, ਇਹ ਵੀ ਕਿੰਨੀ ਦਬੇ ਹੋਏ ਆ ਨਾ, ਦਬੇ ਹੋਏ ਨਾ ਪੂਰੇ, ਇਹ ਵੀ ਦਬੇ ਹੋਏ ਆ। ਹੋਰ ਬਸ ਇਹੀ ਚੱਕਰ ਆ, ਹੋਰ ਕੋਈ ਦਿੱਕਤ ਨਹੀਂ ਆ। ਤੇ ਟਰਾਲੀ ਦੀ ਤਾਂ ਕੋਈ ਪ੍ਰੋਬਲਮ ਹੈ ਹੀ ਨਹੀਂ, ਟਰਾਲੀ ਦਾ ਹੈਵੀ ਟਰਾਲੀ ਹੈ ਇਹ, ਪਿੱਛੇ ਇਹਦੇ ਸੋਲਾਂ ਵੀਲਰ ਆ। ਘੋੜੇ ਦੇ ਟਾਇਰ ਥੋੜੇ ਜਿਹੇ ਹੁੰਦੇ ਗਰਮ, ਉਹ ਵੀ ਇੰਨੇ ਜ਼ਿਆਦਾ ਨਹੀਂ, ਇਹ ਇਹਨਾਂ ਨੂੰ ਇਹ ਤਾਂ ਫਰਕ ਹੀ ਨਹੀਂ ਪੈਂਦਾ, ਇਹ ਠੰਡੇ ਹੀ ਰਹਿੰਦੇ ਆ। ਹਾਂ, ਤੇ ਮਸ਼ੀਨ ਦਾ ਕੋਈ ਜ਼ਿਆਦਾ weight ਨਹੀਂ ਆ, ਪੰਤਾਲੀ ਕੁ ਟਨ ਦੀ ਇਹਦਾ ਹੁਣ weight ਰਹਿ ਗਿਆ, ਸਾਰੇ ਮਸ਼ੀਨ ਦਾ weight ਪੰਤਾਲੀ ਟਨ ਰਹਿ ਗਿਆ ਆਪਣੀ ਦਾ। ਠੀਕ ਹੈ, ਬਾਕੀ ਕਰਦੇ ਹਾਂ ਆਪਾਂ ਹੁਣ ਨਾ ਪਵਾਵਾਂਗੇ ਤੇਲ, ਤੇਲ ਪਵਾ ਕੇ ਫਿਰ ਆਪਾਂ ਚੱਲਾਂਗੇ, ਠੀਕ ਹੈ। ਹਜੇ ਕਰਦੇ ਹਾਂ ਬ੍ਰੇਕ, ਹੁਣ ਸ਼ਾਮ ਨੂੰ ਇਹ ਪਾਵਾਂਗੇ, ਮਿਲਦੇ ਆ ਤੁਹਾਨੂੰ ਸ਼ਾਮ ਨੂੰ ਤੇਲ ਪਾਉਣ ਲੱਗੇ, ਫਿਰ ਕਰਦੇ ਆ ਸਫ਼ਰ।
ਲਓ ਵੀ ਸੱਜਣੋ, ਸ਼ਾਮ ਦਾ ਟਾਈਮ ਹੋ ਗਿਆ, ਪੰਜ ਵੱਜ ਗਿਆ। ਪੂਰਾ ਦਿਨ ਰੈਸਟ ਕਰੀ, ਰੋਟੀ ਪਾਣੀ ਖਾਧਾ, ਸੁੱਤੇ ਰਹੇ, ਨਹਾ ਧੋ ਕੇ ਸੋ ਗਏ ਤੇ ਹੁਣ ਉੱਠੇ ਆ। ਸ਼ਾਮ ਦਾ ਟਾਈਮ ਹੋ ਗਿਆ, ਪੰਜ ਵੱਜ ਗਏ ਹੁਣ ਤੇ ਚੱਲਦੇ ਹਾਂ, ਚਾਹ ਪੀ ਕੇ ਆਉਂਦੇ ਹਾਂ। ਉਹ ਸਾਹਮਣੇ ਰੋਡ ਤੇ ਉਸ ਪਾਰ ਚਾਹ ਪੀਂਦੇ ਆ। ਖੜੇ ਆ, ਹੁਣ ਸ਼ਾਮ ਦੀ ਕਰਦੇ ਆ ਚੱਲਣ ਦੀ ਤਿਆਰੀ। ਸਾਢੇ ਪੰਜ ਹੋ ਗਏ ਹੈਂ। ਚੱਲੀਏ ਫਿਰ, ਚਾਹ ਪੀਂਦੇ ਆ, ਰੋਡ ਤੋਂ ਉਸ ਪਾਰ ਜਾਂਦੇ ਆ। ਚਾਹ ਪੀ ਕੇ ਸ਼ਾਮ ਦੀ ਫਿਰ ਕਰਦੇ ਆ ਚੱਲਣ ਦੀ ਤਿਆਰੀ। ਮੌਸਮ ਠੰਡਾ ਹੋ ਗਿਆ, ਠੰਡ ਹੋ ਗਈ। ਰੋਡ ਸ਼ਾਮ ਨੂੰ ਬਹੁਤ ਚੱਲਣ ਲੱਗ ਜਾਂਦਾ ਇਹ। ਦੇਖੋ ਕਿਵੇਂ ਚੱਲ ਰਿਹਾ, ਪੂਰਾ ਰਸ਼ ਹੋਇਆ ਹੋਇਆ ਰੋਡ ਤੇ। ਉਹ ਗੱਡੀ ਆਂਦੀ ਆ, ਬਾਈ ਆ ਜਾ। ਪੂਰੇ ਜੋਰਾਂ ਸ਼ੋਰਾਂ ਨਾਲ ਆ ਰਿਹਾ ਮੁੰਡਾ। ਇੱਧਰ ਚੱਲਦੇ ਆ ਚਾਹ ਪੀਣ। ਆ ਜਾ ਵੀ ਭੱਜ ਕੇ। ਹੁਣ ਉਹਨੇ ਆਣਾ, ਮੈਨੂੰ ਕਿਹਾ ਆ ਜਾ ਭੱਜ ਕੇ, ਆਇਆ ਨਹੀਂ। ਹੁਣ ਚੱਲਦੇ ਆ। ਮਿਰਚ ਬਣੀ ਹੋਈ, ਮਿਰਚੀ ਹੋਟਲ ਇਹ ਮਿਰਚੀ ਪੰਪ। ਚਾਹ ਪੀਣ ਜਾਣਾ ਸੀ ਉਹ ਸਾਹਮਣੇ। ਦੇਖੋ ਕਿੰਨਾ ਕਿੰਨਾ ਰਿਸਕ ਲੈ ਕੇ ਰੋਡ ਕ੍ਰਾਸ ਕਰਕੇ ਜਾ ਰਹੇ ਆ ਚਾਹ ਪੀਣ। ਅਸੀਂ ਚਾਹ ਪੀਣ ਦੇ ਇੰਨੇ ਸ਼ੌਕੀਨ ਆ, ਰਿਸਕ ਲੈ ਕੇ ਜਾ ਰਹੇ ਆ ਚਾਹ ਪੀਣ। ਚੱਲ ਆ ਬਾਈ ਹੋ ਗਿਆ ਪਾਰ। ਆ ਜਾਂਦਾ ਟਰਾਲਾ। ਲਓ ਵੀ ਚਾਹ, ਇਹ ਚਾਹ ਹੁਣ ਹੂੰ ਪੀਂਦੇ ਆ ਚਾਹ ਇੱਥੇ। ਇਹ ਡਰਾਈਵਰ ਬਾਈ, ਇਹ ਸਾਡਾ ਡਰਾਈਵਰ। ਚਾਹ ਫਿਰ ਚਾਹ ਪੀ ਲਈ ਆ, ਫਿਰ ਟੱਪਾ ਇਹ ਆਪਣਾ ਸਾਡਾ। ਮੌਸਮ ਹਨੇਰਾ ਹੋ ਗਿਆ।
ਅੰਧੇਰਾ ਹੋ ਗਿਆ ਹੈ, ਸਾਡਾ ਦਿਨ ਚੜ ਗਿਆ। ਸੱਤ ਸੌਰੀ ਛੇ ਵੱਜਣ ਲੱਗੇ ਆ ਤੇ ਹਨੇਰਾ ਹੋਇਆ, ਸਾਡਾ ਦਿਨ ਚੜ੍ਹਨ ਲੱਗਿਆ। ਚੱਲਦੇ ਹਾਂ ਫਿਰ ਹੁਣ, ਫੇਰ ਰੋਡ ਕ੍ਰਾਸ ਕਰਦੇ ਹਾਂ। ਸਾਹਮਣੇ ਪੰਪ, ਸਾਹਮਣੇ ਘੋੜਾ ਖੜਾ। ਚੱਲਦੇ ਹਾਂ। ਲਓ ਵੀ ਪਾਈਏ ਤੇਲ ਡੀਜ਼ਲ, ਕਰਾਈਏ ਫੁੱਲ ਇਹਨੂੰ ਅੱਜ। ਤੇਲ ਪਵਾ ਕੇ ਤਿਆਰੀ ਕਰ ਲਈ। ਅੱਜ ਆਪਾਂ ਟਾਈਮ ਨਾਲ ਚੱਲ ਪਏ ਕਿਉਂਕਿ ਅੱਜ ਆਪਾਂ ਮੇਨ ਰੋਡ ਤੇ ਸੀਗੇ, ਹਾਈਵੇ ਤੇ, ਇਸ ਕਰਕੇ ਆਪਾਂ ਟਾਈਮ ਨਾਲ ਚੱਲ ਪਏ। ਸਾਢੇ ਸੱਤ ਹੋ ਗਏ ਆ, ਨਹੀਂ ਤਾਂ ਕੱਲ੍ਹ ਚੱਲੇ ਤੇ ਲੇਟ ਥੋੜ੍ਹਾ ਜਿਹਾ। ਅੱਜ ਦੇਖੋ ਸਫ਼ਰ ਕਿੰਨਾ ਕੱਢਦੇ ਆ, ਮੇਨ ਰੋਡ ਆ ਹਾਈਵੇ ਦਿੱਲੀ ਵਾਲਾ, ਤੇ ਚੱਲਦੇ ਆਂ। ਉਹ ਜਾਣ ਦੋ ਖਿੱਚ ਕੇ, ਤੇ ਮਿਲਦੇ ਆ ਤੁਹਾਨੂੰ ਅੱਗੇ। ਤਕਰੀਬਨ ਸਫ਼ਰ ਵਧੀਆ ਕੱਢਾਂਗੇ ਅੱਜ, ਟਾਰਗੇਟ ਹੈ। ਯਾਰ ਇਹ ਲੋਕ ਦੇਖਦੇ ਨਹੀਂ ਐ, ਇੱਕਦਮ ਹੀ ਚੜ ਗਿਆ ਉੱਪਰ ਵੀ ਤੁਸੀਂ ਦੇਖ ਤਾਂ ਲਓ। ਆ ਗਿਆ ਜਾਂਦਾ ਕੇਕੜਾ ਯਾਰ, ਕਾਕਰੋਚ ਦੀ ਸ਼ੇਪ ਚ ਬਣਾਇਆ ਇਹ। ਕਹਿੰਦਾ ਕਿ ਉਹਦੀ ਕਿਆ ਕਿਹੜੀ ਚੀਜ਼ ਚੱਲਦੀ ਐ ਏਦਾਂ, ਜਾਨਵਰਾਂ ਦੇ ਨਾਂ ਤੇ ਹੁੰਦੇ ਆ ਸਾਰਾ ਕੁਛ, ਇਹ ਉਦਾਂ ਦੀ ਸ਼ੇਪ ਚ ਬਣਾਤਾ ਆ। ਇਹਨਾਂ ਦਾ ਕੁਛ ਹੋ ਗਿਆ ਲੱਗਦਾ। ਚਲੋ ਆਪਾਂ ਪਹੁੰਚੇ ਆ ਕਰਨਾਲ ਦੇ ਟੂਲ ਤੇ, ਉਹ ਹੈਗਾ ਕਰਨਾਲ ਦਾ ਟੂਲ, ਤੇ ਆਪਾਂ ਆ ਗਏ। ਟਾਇਰ ਇੱਕ ਵਾਰੀ ਚੈੱਕ ਕਰੀਏ। ਹੱਬਾਂ ਇਹ ਬਹੁਤ ਗਰਮ ਹੋ ਗਿਆ ਇਸ ਟਾਈਮ, ਇੰਨੀਆਂ ਗਰਮ ਆ ਨਾ ਇਹ ਨਟ, ਬਹੁਤ ਗਰਮ ਹੁੰਦੀਆਂ ਹੱਬਾਂ, ਇਹੀ ਚੱਕਰ ਆ।
ਟੂ ਟੂ ਕਰਕੇ ਲੰਘਦਾ, ਟੂ ਟੂ ਕਰਕੇ ਬਾਈ ਤਾਂ ਉਹ ਲੈ ਵੀ ਬਹੁਤ ਗਰਮ ਆ ਖੱਬਾਂ। ਤੇ ਹੁਣ ਵੇਟ ਕਰਦੇ ਆ, ਰੈਸਟ ਕਰਾਂਗੇ ਥੋੜਾ ਟਾਈਮ। ਤੇ ਟਾਈਮ ਹਜੇ ਸਾਨੂੰ ਚੱਲਿਆਂ ਨੂੰ ਦੋ ਘੰਟੇ ਹੋਏ ਆ ਪਹੁੰਚੇ ਦੇ ਇੱਥੇ। ਰੁਕਾਂਗੇ ਘੰਟਾ ਖੰਡ, ਰੁਕ ਕੇ ਰੈਸਟ ਕਰਕੇ ਠੰਡੇ ਕਰਕੇ ਫੇਰ ਚੱਲਾਂਗੇ, ਠੀਕ ਹੈ। ਤੇ ਬਾਕੀ ਠੀਕ ਆ ਸਾਰਾ, ਇਹਨਾਂ ਨੂੰ ਕੋਈ ਫਰਕ ਹੀ ਨਹੀਂ ਪੈਂਦਾ, ਇਹ ਤਾਂ ਠੀਕ ਹੀ ਆ। ਚਲੋ ਕਰਦੇ ਆ, ਰੁਕਦੇ ਆ, ਵੇਟ ਕਰਦੇ ਆ, ਚਾਹ ਪਾਣੀ ਪੀਂਦੇ ਆ ਇੱਥੇ, ਫੇਰ ਚੱਲਾਂਗੇ। ਉਹ ਸੱਜਣੋ, ਟਾਇਰ ਹੋ ਗਿਆ ਪੈਂਚਰ, ਟਾਇਰ ਪੈਂਚਰ ਹੋ ਗਿਆ ਪਤਾ ਟਾਇਰ ਪੈਂਚਰ ਹੋ ਗਿਆ। ਲੱਗਿਆ ਜੈਕ ਲਾਉਣ ਦਾ ਤਰੀਕਾ ਹੈ। ਐ ਕਰ, ਇੱਕ ਵਾਰੀ ਏਦਾਂ ਹੀ ਚੱਕ ਕੇ ਦੇਖ।
ਨਹੀਂ, ਬੜਾ ਫਰਕ ਆ।
ਹੈ?
ਫਰਕ ਬੜਾ ਉਹ ਚ।
ਫਰਕ ਆ ਨਾ?
ਜੱਕ ਪੂਰਾ ਹੋ ਜਾਣਾ।
ਚੱਲ ਦੇਖਦਾ ਕੋਈ ਸਮਾਨ ਪਿੱਛੇ ਲਾਉਣ ਨੂੰ। ਓਹੋ, ਲਓ ਵੀ ਸੱਜਣੋ, ਸਟਿੱਪਣੀ ਵੀ ਆਪਾਂ ਲਾ ਲਈ ਤੀ ਥੱਲੇ ਉੱਪਰੋਂ, ਹੁਣ ਸਾਲੀ ਚੜਾਉਣੀ ਔਖੀ ਆ। ਚੱਲ ਕੋਈ ਨਹੀਂ, ਕਰਦੇ ਆ। ਤੇ ਪੰਗਾ ਇੱਕ ਪੈ ਗਿਆ, ਇਹਦੇ ਦੋ ਨਟ ਜਿਹੜੇ ਆ, ਦੋ ਤੋਂ ਤਿੰਨ ਅੱਗੇ ਹੋਰ ਵੀ ਹੋ ਸਕਦੇ ਆ, ਪਰ ਦੋ ਜਿਹੜੇ ਨਟ ਆ ਨਾ, ਉਹ ਅੰਦਰੋਂ ਗੁੱਲੀਆਂ ਘੁੰਮ ਗਈਆਂ ਉਹਦੀਆਂ। ਤੇ ਨਹੀਂ ਤਾਂ ਜੈਕ ਜੁਕ ਲੱਗ ਗਿਆ ਤਾਂ ਸਾਰਾ ਕੁਝ ਓਕੇ ਦਾ, ਸਿਰਫ ਟਾਇਰ ਫਿੱਟ ਕਰਨਾ ਤਾਂ, ਪਰ ਨਟ ਨਹੀਂ ਖੁੱਲੇ। ਦੋ ਨਟ ਜਿਹੜੇ ਆ ਉਹ ਖੁੱਲੇ ਨਹੀਂ, ਪੰਗਾ ਹੋ ਗਿਆ। ਪਾਣੀਪਤ ਅਸੀਂ ਪਾਰ ਕਰਕੇ ਖੜੇ ਆ। ਹੁਣ ਇੱਕੋ ਹੀ ਹੱਲ ਆ, ਅਸੀਂ ਦੁਬਾਰਾ ਉਹਦੇ ਨਟ ਲਾਉਣ ਲੱਗੇ ਆ, ਅੱਗੇ ਸਰਵਿਸ ਰੋਡ ਤੇ ਲਾ ਕੇ ਸਾਈਡ ਤੇ ਲਾਵਾਂਗੇ। ਕੱਲ ਕਰਦੇ ਆ ਗੱਲ ਵੀ ਕੌਣ ਆਉਂਦਾ ਹੈ, ਕੀ ਮਸਲਾ ਹੈ ਇਹਦਾ। ਤੇ ਜਾਂ ਤਾਂ ਫਿਰ ਜੇ ਏਜੰਸੀ ਵਾਲੇ ਆ ਕੇ ਕਰਨਗੇ ਉਹ ਕਰਨ ਇਹਨੂੰ, ਕਿਉਂਕਿ ਹੈ ਤਾਂ ਨਵੀਂ ਆ। ਡਰਮ ਡਰੁਮ ਵੀ ਖੁੱਲੂਗਾ ਇਹਦਾ, ਪੁੱਛਾਂਗੇ ਕੀ ਕਰਨਾ। ਕੱਲ ਨੂੰ ਕਰਦੇ ਆ ਸਲਾਹ ਬਲਾ ਜੋ ਵੀ ਹੈ ਨਾ। ਤੇ ਪੰਗਾ ਹੁਣ ਦੁਬਾਰਾ ਨਟ ਟਾਈਟ ਕਰਨੇ ਪੈਣੇ ਆ। ਦੋ ਨਟ ਖੁੱਲੇ ਨਹੀਂ, ਬਹੁਤ ਜ਼ੋਰ ਲਾ ਲਿਆ, ਗੁੱਲੀਆਂ ਹੀ ਘੁੰਮ ਗਈਆਂ। ਦੋ ਨਟਾਂ ਦੀਆਂ ਗੁੱਲੀਆਂ ਘੁੰਮ ਗਈਆਂ ਪੂਰੀਆਂ। ਇੱਕ ਤਾਂ ਆਹ ਨਟ ਆ, ਪੂਰਾ ਘੁਮਾ ਲਿਆ, ਨਹੀਂ ਖੁੱਲਿਆ। ਇੱਕ ਉਹ ਉੱਪਰ ਆਮੋ ਸਾਹਮਣੇ ਦੇ ਦੋਏ ਨਟ ਆ, ਦੋਹਾਂ ਨੇ ਪੰਗਾ ਪਾ ਲਿਆ, ਹੁਣ ਫਸ ਗਏ। ਟਾਈਮ ਹੋ ਗਿਆ ਪੌਣਾ ਇੱਕ, ਪੌਣੇ ਇੱਕ ਦਾ ਟਾਈਮ ਆ। ਤੇ ਦੇਖਦੇ ਆਂ, ਇਹ ਤਾਂ ਜੈਕ ਚੁੱਕ ਵੀ ਲਾ ਲਿਆ ਤਾਂ ਸਾਰਾ ਓਕੇ ਕਰ ਲਿਆ ਤਾਂ ਹੈਂ।
ਦੁਬਾਰਾ ਟਾਈਟ ਕਰਨੇ ਪੈਣੇ ਨਟ। ਚਲੋ ਕੋਈ ਨਹੀਂ, ਕਿਆ ਕਰੀਏ, ਮਜਬੂਰੀ ਹੈ। ਲਓ ਵੀ ਸੱਜਣੋ, ਸਟਿੱਪਣੀ ਚਾੜਤੀ ਆ ਬੜੀ ਔਖੀ, ਸਮਾਨ ਚੱਕ ਲਿਆ। ਰਿਫਲੈਕਟਰ ਪਿੱਛੇ ਲਾਇਆ ਸੀ, ਉਹ ਵੀ ਚੱਕੀਏ। ਪਾਰਟੀ ਵਾਲਿਆਂ ਨੇ ਵੀ ਡੰਡਾ ਦਿੱਤਾ ਵੀ ਆ ਜਾਓ, ਆ ਜਾਓ, ਆ ਜਾਓ। ਹੁਣ ਜਾਇਆ ਨਹੀਂ ਜਾਣਾ ਛੇਤੀ ਅਜੇ। ਆਹ ਰਿਫਲੈਕਟਰ ਆਪਾਂ ਲਾਇਆ ਸੀ ਥੱਲੇ ਪਿੱਛੇ, ਠੀਕ ਹੈ, ਇਹਨੂੰ ਵੀ ਚੱਕੀਏ। ਆਪਣਾ ਰਿਫਲੈਕਟਰ, ਚੱਲਦੇ ਆ ਫਿਰ। ਲੈ ਵੀ ਸੱਜਣੋ, ਚੱਲੀ ਚਲੋ ਇਦਾਂ ਹੌਲੀ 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 ਹੌਲੀ, ਸਪੀਡ ਜਿਵੇਂ ਹੀ ਦਸ ਤੇ ਥੱਲੇ। ਜਦ ਇਦਾਂ ਦਾ ਕੰਮ ਹੋ ਜਾਂਦਾ ਨਾ, ਫੇਰ ਐਂ ਲੱਗਦਾ ਵੀ ਪਤਾ ਨਹੀਂ ਕਿਆ ਹੋ ਗਿਆ ਯਾਰ, ਪਤਾ ਨਹੀਂ। ਮੇਨ ਹਾਈਵੇ ਤੇ ਆ, ਨਾ ਅਸੀਂ ਰੋਡ ਤੇ ਰੁਕ ਸਕਦੇ ਆ ਤੇ ਨਾ ਉੱਥੇ ਵੀ ਰੁਕ ਸਕਦੇ, ਤੇ ਉਹ ਜਗ੍ਹਾ ਥੋੜੀ ਜਿਹੀ ਹੈਗੀ ਤੀ, ਪੁਲਿਸ ਵਾਲੇ ਤੰਗ ਕਰਦੇ ਆ ਕੇ। ਹੁਣ ਅੱਗੇ ਲਾਉਨੇ ਆ, ਅੱਗੇ ਸਾਈਡ ਤੇ ਕਿਤੇ, ਹੌਲੀ ਹੌਲੀ ਕਰਕੇ ਫਿਰ ਦਿਨ ਚ ਹੋਊਗਾ ਹੱਲ। ਹੁਣ ਇੱਕ ਟਾਇਰ ਦੇ ਸਹਾਰੇ ਚੱਲ ਰਹੀ ਹੈ ਗੱਡੀ। ਆ ਲਓ ਵੀ ਸੱਜਣੋ, ਆਪਾਂ ਨੂੰ ਦੁਬਾਰਾ ਤੋਂ ਫੇਰ ਮਿਹਨਤ ਕਰਨ ਲੱਗੇ ਆ ਕੇ। ਆਹ ਪੈਂਚਰ ਵਾਲਾ ਮਿਲ ਗਿਆ, ਟਾਇਰ ਪੈਂਚਰ ਵਾਲਾ, ਦੁਕਾਨ ਵਾਲਾ ਬਾਈ। ਤੇ ਨਾਲੇ ਤਾਂ ਚਾਹ ਪੀਤੀ ਆ ਉੱਥੇ ਸਾਹਮਣੇ, ਤੇ ਨਾਲੇ ਹੁਣ ਪੈਂਚਰ ਵਾਲਾ ਆ ਗਿਆ। ਦੁਬਾਰਾ ਜੈਕ ਲਾ ਕੇ ਹੁਣ ਗੰਨ ਨਾਲ ਦੇਖਦੇ ਆ ਖੋਲ ਕੇ, ਸ਼ਾਇਦ ਖੁੱਲ ਜਾਵੇ ਨਟ। ਟਾਈਮ ਸਾਨੂੰ ਦੋ ਵੱਜ ਗਏ ਹੁਣ, ਦੇਖ ਲਓ। ਦੁਬਾਰਾ ਇੱਥੇ ਤੱਕ ਪਹੁੰਚਦੇ ਹੌਲੀ ਹੌਲੀ ਕਰਕੇ ਆਏ ਸਰਵਿਸ ਰੋਡ ਤੇ। ਉਹ ਸਾਹਮਣੇ ਰਹਿ ਗਿਆ ਦਿੱਲੀ ਪਚਾਸੀ। ਤੇ ਦੇਖਦੇ ਹਾਂ, ਚੱਕ ਦੇ ਫਟੇ ਤੇ ਕੀ ਜਾਏਂਗੇ, ਲਾ ਦੇ ਫਿਰ ਚੱਕ ਕੇ ਰਾਗੇ। ਇਹ ਮੁੰਡਾ ਅਜੇ ਪੂਰੀ ਮਿਹਨਤ ਕਰਦਾ ਹੋਇਆ, ਕਹਿੰਦੇ ਗੱਭਰੂ ਪੂਰੀ ਮਿਹਨਤ ਕਰਦਾ ਗੱਭਰੂ। ਘਰ ਚ ਖਾ ਕੇ ਦਹੀਂ ਮਲਾਈ ਦੁੱਧ ਲੱਸੀ ਪੀ ਕੇ ਆਇਆ ਮੁੰਡਾ। ਕਹਿੰਦੇ ਲੈ ਵੀ ਕਰਦੇ ਆ ਬਈ, ਦੇਖਦੇ ਆ ਖੋਲ ਕੇ ਹੁਣ, ਜੇ ਦੁਬਾਰਾ ਖੋਲਦੇ ਆ ਨਟ ਖੁੱਲ ਜਾਵੇ ਤਾਂ ਦੇਖਾਂਗੇ, ਬਣ ਜਾਵੇ ਗੱਲ। ਜੇ ਦੋ ਨਟ ਅੜਦੇ ਆ, ਬਾਕੀ ਤਾਂ ਖੁੱਲ ਗਏ ਤੇ ਦੇਖਦੇ ਆ ਹੁਣ ਕੀ ਬਣਦਾ, ਦੇਖਦੇ ਆ ਕੀ ਬਣਦਾ।
ਜਦੋਂ ਬਣੀ ਨਹੀਂ ਗੱਲ, ਦੁਬਾਰਾ ਫੇਰ ਨਟ ਚੜਾ ਰਹੇ ਆ। ਹੁਣ ਨਟ ਚੜਾ ਦੇਣੇ, ਕੱਲ ਨੂੰ ਵੈਲਡਿੰਗ ਵਾਲੇ ਨੂੰ ਬੁਲਾ ਕੇ ਕਟਿੰਗ ਕਰਾਵਾਂਗੇ, ਫੇਰ ਬਣੂਗੀ ਗੱਲ। ਚੜਾਤੇ, ਚਲੋ ਦੇਖਦੇ ਹਾਂ ਹੁਣ ਉਹ ਅੱਗੇ ਲਾਵਾਂਗੇ, ਅੱਗੇ ਲਾ ਕੇ। ਨਹੀਂ।